ਨਾ ਤੂੰ ਕੱਲੀ ਦੰਦ ਕੱਢੀ ਜਾਨੀ ਉਹਦੀਆਂ ਬੁਰਾਈਆਂ ਕਰਕੇ, ਹਾ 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 ਹਾ। ਸ਼ਰਮ ਨਹੀਂ ਆਉਂਦੀ ਤੈਨੂੰ?
ਮੇਰੇ ਨਾਲ ਗੱਲ ਵੀ ਕਰਾਂਗੇ ਆਪਾਂ।
ਹੈਂ? ਤੂੰ ਉਹਦੀਆਂ ਬੁਰਾਈਆਂ ਕਰਕੇ ਕੱਲੀ ਹਾ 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 ਹਾ।
ਔਰ ਤਾਂ ਮੈਂ ਕੁਝ ਬੋਲੀ ਤੇ ਰੁਪਿੰਦਰ ਕੋਲ ਬੈਠੀ, ਮੰਮੀ ਕਹਿੰਦੀ, ਵਾਕਈ ਕੁਲਵਿੰਦਰ ਬਹੁਤਾ ਹੀ ਭੋਲਾ, ਨੂੰ ਗੱਲ ਹੀ ਨਾ ਆਉਂਦੀ। ਕਹਿੰਦੀ ਬਿੱਲੀ ਨੇ ਦੋ ਬੱਚੇ ਰੱਖੇ ਹੋਏ ਨੇ, ਵੀ ਉਹਨੇ ਗੋਦ ਲਏ ਆ, ਉਹਨੇ ਕਿਰਾਏ ਤੇ ਰੱਖੇ ਆ। ਕਿਤੇ ਕਹਿੰਦੀ ਸਾਡੀ ਬਿੱਲੀ ਦੇ ਦੋ ਬੱਚੇ ਆ, ਪਤਾ ਫੋਨ ਆਉਂਦੇ ਤੁਹਾਨੂੰ।
ਮੰਮੀ ਸਾਡੀ ਨੂੰ ਪਤਾ ਸਾਰਾ ਕੁਝ, ਪਰ ਬੋਲਦੀ ਨਹੀਂ ਹੈਗੀ, ਮੰਮੀ ਚੁੱਪ ਰਹਿੰਦੀ ਹੈ।
ਉਧਰ ਸਾਡੀ ਮਾਈ ਚ ਰੋਟੀਆਂ ਲਾਉਂਦੀ ਤੇ ਕੁੜੀ ਤੇ ਖਾ ਲਈ ਤੇ ਅਸੀਂ ਵੀ ਖਾ ਲਈ।
ਹੋਰ ਦੱਸ, ਰੋਟੀਆਂ ਯਾਰ ਰਾਤ ਵਾਲੀਆਂ ਤੇਲ ਲਵਾ ਲਓ, ਇੰਨੀਆਂ ਰੋਟੀਆਂ ਪਈਆਂ ਨੇ।
ਮੰਮੀ, ਰਾਤ ਵਾਲੀਆਂ ਰੋਟੀਆਂ ਤੇ ਲਾ ਦੋ ਘਿਓ ਘਿਓ। ਹਾਂ, ਮਰ ਜਾਓ ਕਿਤੇ।
ਇੰਨੇ ਅਮੀਰ ਹੋ ਗਏ ਤਾਂ ਚਾਉਣੀਆਂ ਰੋਟੀਆਂ ਰਾਤ ਵਾਲੀਆਂ ਮਾੜੀਆਂ ਥੋੜੀਆਂ ਨੇ। ਹਾਂ, ਦੱਸ, ਰਾਤ ਵਾਲੀਆਂ ਰੋਟੀਆਂ ਘਿਓ ਲਾ ਕੇ ਖਾ ਲੈਂਦੇ ਭੜਥੇ ਨਾਲ।
ਕੜਾਹ ਵਰਗੀਆਂ ਲੱਗਦੀਆਂ ਨੇ।
ਮੈਂ ਦਵਾਂ ਅਵਤਾਰ ਨੂੰ, ਉਹਨੇ ਜਾਣਾ। ਤੇ ਅੱਜ ਸਾਡੇ ਮਿਸਤਰੀ ਨਹੀਂ ਆਏ ਹੈਗੇ। ਮੈਨੂੰ ਲੱਗਦਾ ਜਦੋਂ ਕੰਮ ਨੇੜੇ ਲੱਗਣ ਲੱਗਦਾ, ਉਦੋਂ ਨੂੰ ਮਿਸਤਰੀ ਭੱਜ ਜਾਂਦੇ ਨੇ, ਉਦੋਂ ਛੁੱਟੀ ਮਾਰ ਲੈਂਦੇ ਨੇ। ਤੇ ਲਓ, ਭਰਤ ਪੈਣੀ ਸ਼ੁਰੂ ਹੋ ਗਈ ਆਪਣੇ, ਤੇ ਭਰਤ ਇੱਥੋਂ ਤੱਕ ਪੈਣੀ ਹੈ, ਇੱਥੇ ਰੱਖਣੀ ਆਪਾਂ ਨੇ, ਇੰਨਾ ਉੱਚਾ ਹੋ ਗਿਆ ਸੜਕ ਤੋਂ, ਕਿਉਂਕਿ ਸੜਕ ਕਦੋਂ ਵੀ ਨੀਵੀਂ ਹੋ ਸਕਦੀ, ਉੱਚੀ ਹੋ ਸਕਦੀ ਹੈ, ਤੇ ਇਹਦੇ ਕਰਕੇ ਫਿਰ ਔਖਾ ਹੋ ਜਾਣਾ। ਆਪਾਂ ਨੇ ਪਹਿਲਾਂ ਹੀ ਉੱਚਾ ਰੱਖ ਲਿਆ ਬੁਟੀਕ। ਤੇ ਹੁਣ ਦੇਖਦੇ ਹਾਂ ਕੀ ਬਣਦਾ। ਤੇ ਅੱਜ ਮਿਸਤਰੀ ਮਾਰੀ ਹੈ ਛੁੱਟੀ, ਤੇ ਇੱਧਰ ਆਪਾਂ ਨੇ ਪੈਪ ਇੱਕ ਨਵਾਂ ਪਵਾਤਾ ਇੱਧਰ ਪਾਣੀ ਨੂੰ, ਟੂਟੀ ਨੂੰ ਵਾਸਤੇ। ਉੱਥੇ ਲੱਗੀ ਹੋਈ ਸੀ, ਉਹ ਟੂਟੀ ਵਿੱਚ ਆ ਗਈ ਹੈ। ਹੁਣ ਆਪਾਂ ਉਧਰ ਪੈਪ ਪਵਾਤਾ। ये देखो, यहाँ से जा रहा है ਪੈਪ। ਸਾਡੇ ਘਰੇ ਇੰਨਾ ਖਲਾਰਾ ਪਿਆ, ਇੰਨਾ ਖਲਾਰਾ ਪਿਆ, ਐਂ ਲੱਗਦਾ ਟੱਪਰਵਾਸੀਆਂ ਦਾ ਘਰ ਹੁੰਦਾ। ਤੇ ਲਓ ਜੀ, ਉਧਰੋਂ ਅਸੀਂ ਆ ਗਏ ਆ ਕੰਮ ਧੰਦੇ ਆਪਣੇ ਨਿਬੇੜ ਕੇ ਸਾਰੇ। ਅਸੀਂ ਤਾਂ ਕੁਛ ਨਹੀਂ ਕੀਤਾ, ਰੋਟੀਆਂ ਹੀ ਖਾਧੀਆਂ ਦੋ ਮਸਾਂ, ਰੋਟੀਆਂ ਖਾ ਕੇ ਹੀ ਆ ਗਏ ਆ।
ਇਹੀ ਹੁੰਦਾ ਸਾਡਾ, ਰੋਟੀ ਖਾਧੀ ਸੀ।
ਤੇ ਹੁਣ ਅਸੀਂ ਆ ਗਏ ਹਾਂ ਬੁਟੀਕ 'ਚ, ਹਜੇ ਅਸੀਂ ਜਾਣਾ ਸੁਨਾਮ। ਪਹਿਲਾਂ ਅਸੀਂ ਕੱਢ ਲਈਏ ਕੱਪੜੇ ਜਿਹੜੇ ਅਸੀਂ ਟੇਲਰਾਂ ਨੂੰ ਦੇਣੇ ਨੇ। ਆਹ ਦੋ ਸੂਟ ਅਮਨ।
ਇਹ ਵੀ ਲਾਉਣੇ ਨੇ, ਜਾਣੇ ਨੇ ਕੋਰੀਅਰ।
ਇਹ ਪਾਕਿਸਤਾਨੀ ਕਾਟਨ ਆ ਜੀ, ਜਿਹਨੂੰ ਮਲ ਕਾਟਨ ਕਹਿ ਦਿੰਦੇ, ਉਹ ਕਾਟਨ ਆ ਇਹ। ਮਲ ਕਾਟਨ ਦੀਆਂ ਜਿਹੜੀਆਂ ਭੈਣਾਂ ਸਾਡੇ ਸੂਟ ਮੰਗਦੀਆਂ ਹਨ, ਇਹ ਮਲ ਕਾਟਨ ਆ, ਪਾਕਿਸਤਾਨੀ ਕਾਟਨ ਆ। ਨਾਂ ਅਲੱਗ-ਅਲੱਗ ਨੇ, ਹੋਰ ਕੁਛ ਨਹੀਂ ਹੈਗਾ। ਕੋਈ ਕੋਈ ਨਾਂ ਮਲ ਕਾਟਨ ਰੱਖ ਦਿੰਦਾ, ਕੋਈ ਪਾਕਿਸਤਾਨੀ ਕਾਟਨ ਰੱਖ ਦਿੰਦਾ, ਕੋਈ ਗੀਜ਼ਾ ਕਾਟਨ ਰੱਖ ਦਿੰਦਾ। ਗੀਜ਼ਾ ਕਾਟਨ ਨਹੀਂ ਆਈ ਆਪਣੇ?
ਗੀਜ਼ਾ ਕਾਟਨ?
ਹਾਂ।
ਗੀਜ਼ਾ ਕਾਟਨ ਪ੍ਰਿੰਟਿੰਗ 'ਚ ਤਾਂ ਨਹੀਂ ਆਈ ਗੀਜ਼ਾ ਕਾਟਨ।
ਪਲੇਨ 'ਚ ਤਾਂ ਆਈ ਏ, ਪਲੇਨ 'ਚ ਤਾਂ ਵਾਧੂ ਆਈ ਏ।
ਪਲੇਨ 'ਚ ਤਾਂ ਆਈ।
ਹਾਂ, ਪਲੇਨ 'ਚ ਤਾਂ ਆਈ। ਤੇ ਸਰਬਜੀਤ ਭੈਣ ਦੇ ਸੂਟ ਕੱਢ ਦੇ, ਉਹਦੇ ਬਾਹਰ।
ਉਹਨੇ ਕਿਤੇ ਜਾਣਾ ਪਾ ਕੇ।
ਜਾਣਾ ਪਾ ਕੇ। ਮੈਨੂੰ ਸਪੈਸ਼ਲ ਫੋਨ ਆਇਆ ਸਵੇਰੇ ਹੀ।
ਉਹ ਮਰੀ ਜਾਂਦੀ।
ਸੂਟ ਕਢਾ ਲਾ ਕਹਿੰਦੀ ਫਟਾਫਟ ਕਹਿੰਦੀ, ਤੇ ਸਿਲਾਈ ਨੂੰ ਦੇ ਦੇ ਕਹਿੰਦੀ, ਮੈਂ ਪਾਣੇ ਕਦੋਂ ਨੇ, ਗਰਮੀ 'ਚ ਪਾਣੇ ਨੇ ਕਹਿੰਦੀ ਫਟਾ।
ਪਹਿਲਾਂ ਬਣਾ ਕੇ ਭੇਜੇਗਾ, ਉਹ ਤੇ ਪਾ ਲੈ।
ਉਹ ਤਾਂ ਉਹ ਤਾਂ ਪਾ ਰਹੇ ਨੇ, ਕਹਿੰਦੇ ਮੇਰੇ ਫਟਾਫਟ ਨਾ ਸੂਟ ਦੇ ਦੇ ਤੇ ਮੈਂ ਬਣਾ ਕੇ ਦੇ ਦਊਂ।
ਪਾਏ ਨਹੀਂ ਹੈਗੇ।
ਮੈਂ ਕਿਹਾ ਠੀਕ ਹੈ, ਅੱਜ ਬਣਾਉਂਦੇ ਹਾਂ ਆਪਾਂ। ਇੱਕ ਅਮਨ ਪਲੇਨ ਕੱਪੜਾ ਆਪਣਾ ਜਿਹੜਾ ਸਰਬਜੀਤ ਭੈਣ ਨੂੰ ਬਣਾ ਕੇ ਭੇਜਿਆ ਨਾ ਬੁਟੀਕ ਵਾਲਾ ਸੂਟ, ਉਹਦਾ ਨਾਂ ਹੀ ਬੁਟੀਕ ਵਾਲਾ ਸੂਟ ਹੈ। ਉਹ ਲੈਣਾ ਆਪਾਂ ਨੇ ਇੱਕ ਕੱਪੜਾ ਹੋਰ।
ਹਾਏ, ਏਸੀ ਬੰਦ ਹੋ ਗਿਆ ਏ।
ਏਸੀ ਲਾਈਟ ਤੁਰ ਗਈ ਹੈ। ਰਿਮੋਟ ਕਿੱਥੇ ਆ? ਇੱਕ ਵਾਰੀ ਚਲਾਉਣਾ ਪੈਣਾ ਆਪਾਂ ਨੂੰ। ਲਓ ਜੀ, ਸੂਟ ਹੀ ਸੂਟ, ਸੂਟ ਹੀ ਸੂਟ, ਟਾਫਟੇ ਹੀ ਟਾਫਟੇ।
ਦਿਮਾਗ ਤੇ ਬੜਾ ਲੋਡ ਪਿਆ ਹੋਇਆ।
ਕਾਹਦਾ?
ਇਹਦੇ ਚ ਅੱਧੇ ਸੂਟ ਭੇਜਣੇ ਤੇ ਅੱਧੇ ਰੱਖਣੇ ਨੇ।
ਤੇ ਫਿਰ ਕੱਢੀ ਜਾ, ਸਾਈਡ ਤੇ ਕੱਢੀ ਜਾ, ਸਾਈਡ ਤੇ ਕੱਢੀ ਜਾ, ਕਿਹੜੇ ਕੱਢਣੇ ਨੇ, ਕਿਹੜੇ ਲੈ ਕੇ ਜਾਣੇ ਨੇ, ਸਾਈਡ ਤੇ ਕੱਢ ਦੇ।
ਲਓ ਜੀ, ਇੱਧਰ ਆਪਾਂ ਨੇ ਦਲੀਆ ਬਣਾ ਲਿਆ ਬੱਚਿਆਂ ਵਾਸਤੇ। ਇਹ ਚ ਪਾਈ ਮੈਨੂੰ ਵੀ, ਮੈਂ ਮਿੱਠਾ ਦੇਖਿਆ ਸੀ, ਮੁੜ ਕੇ ਲਿਆਈ ਨਹੀਂ।
ਮਿੱਠਾ ਦੇਖਣਾ ਕਿਹੜਾ, ਇਹ ਚ ਕਿਹੜਾ ਲੂਣ ਪਾਇਆ ਸੀ ਜਿਹੜਾ ਤੂੰ ਮਿੱਠਾ ਵੇਖਣਾ ਵੀ।
ਥੋੜਾ ਥੋੜਾ ਨਹੀਂ, ਮਿੱਠਾ ਮੈਂ ਘੱਟ ਨਾ ਪੈ ਜੇ ਮੈਨੂੰ, ਇਹ ਮਿੱਠਾ ਘੱਟ ਨਾ ਹੋ ਜੇ ਕਿਤੇ, ਤਾਂ ਮੈਂ ਬਸ ਬਸ ਬਸ, ਇੰਨਾ ਤਾਂ ਮੈਂ ਖਾਂਦੀ ਵੀ ਨਹੀਂ, ਜ਼ਿਆਦਾ ਪਾਤਾ। ਮੈਨੂੰ ਤਾਂ ਮਿੱਠਾ ਪਸੰਦ ਹੀ ਨਹੀਂ, ਮੈਂ ਤਾਂ ਸੇਵੀਆਂ ਵੀ ਨਹੀਂ ਕਦੇ ਖਾਧੀਆਂ।
ਨਾਲੇ ਸਾਰਾ ਕੁਝ ਖਾਈ ਜਾਂਦੀ ਐ ਮਾਰੀ ਭਗਾਈ।
ਕਿੱਥੇ ਗੱਲ ਆ?
ਹੁਣ ਦਿਖਾਉਂਗੀ ਕਿਸੇ ਦਿਨ ਸਟੋਰੀ।
ਲੈ ਮੈਂ ਨਾ ਸੇਵੀਆਂ ਕਦੇ ਨਹੀਂ ਖਾਧੀਆਂ ਮੈਂ ਤੇਰੇ ਸਾਹਮਣੇ, ਮਤਲਬ ਐ ਨਹੀਂ, ਮਤਲਬ ਮੈਨੂੰ ਪਸੰਦ ਨਹੀਂ, ਮੈਂ ਚਮਚਾ ਕੁ ਖਾ ਲੀਆਂ, ਖਾ ਲੀਆਂ ਬਸ, ਐ ਨਹੀਂ ਖਾਂਦੀ ਹੈਗੀ ਮੈਂ।
ਬਣਾਈਆਂ ਨਹੀਂ ਤਾਂ ਖਾਈਆਂ ਨਹੀਂ।
ਹੁਣ ਦਲੀਆ ਮਿੱਠਾ ਇਹ ਜ਼ਿਆਦਾ ਪਾਤਾ, ਚੱਲ ਦਮੂ ਖਾ ਲੇਗੀ। ਬੱਚੇ ਤਾਂ ਆਉਣਗੇ, ਪਹਿਲਾਂ ਆਪ ਖਾ ਲਈਏ ਅਸੀਂ, ਸਵੇਰ ਦੀਆਂ ਉਹੀ ਦੋ ਦੋ ਰੋਟੀਆਂ ਖਾਧੀਆਂ। ਸਵਾਦ ਬਣਿਆ ਹਨਾ?
ਨੌ ਦੇਸੀ ਘਿਓ ਚ ਬਣਾਇਆ।
ਤੂੰ ਕਹਿੰਦੀ ਦੁੱਧ ਘੱਟ ਹੈ।
ਹਾਂ, ਠੀਕ ਹੈ ਇੰਨਾ ਕੁ ਦੁੱਧ।
ਨਾ ਮੇਰੀ ਕੁੱਤੇ ਪਕਾਈ ਚੰਗੀ।
ਹਾਏ, ਮੈਨੂੰ ਭਾਈ ਦਾ ਨਾਪ ਭੇਜ ਦਿਓ, ਭਾਈ ਦਾ ਕੁੜਤਾ ਪਜਾਮਾ ਬਣਾ ਕੇ ਭੇਜ ਦਿੰਦੇ
ਦਲੀਆ ਬਹੁਤ ਸਵਾਦ ਸੀ, ਮੈਂ ਸਾਰਾ ਹੀ ਖਾ ਲਿਆ। ਲਓ ਜੀ, ਅਮਨ ਹੁਣ ਕੁੜਤੇ ਪਜਾਮੇ ਦਾ ਵੀ ਆਰਡਰ ਲਿਆ ਕਰਨਾ ਅਮਨ ਨੇ।
ਕਿਉਂਕਿ
ਅਮਨ ਨੂੰ ਕੁੜਤੇ ਪਜਾਮੇ ਦਾ ਆਰਡਰ ਆ ਗਿਆ।
ਕਿਉਂਕਿ ਹੁਣ ਮੈਨੂੰ ਇਦਾਂ ਪਤਾ ਨਹੀਂ ਹੁੰਦਾ ਕਿ ਭਾਜੀ ਉਹਨਾਂ ਦੀ ਕੀ ਚੁਆਇਸ ਆ। ਜੇ ਮੇਰੇ ਕੋਲ ਮੈਜ਼ਰਮੈਂਟ ਹੋਵੇ ਤੇ ਮੈਂ ਪੱਕਾ ਕੁੜਤੇ ਪਜਾਮੇ ਨਾਲ ਤੇ ਪੱਕਾ ਬਣਾ ਕੇ ਭੇਜਾਂ।
ਸੂਟ ਨਾਲ ਇੱਕ ਕੁੜਤਾ ਪਜਾਮਾ।
ਹੋਰ ਇੰਨੇ ਸੂਟਾਂ ਨਾਲ ਪਤਾ ਹੀ ਕਰਨਾ, ਭਾਜੀ ਹੁਣੀ ਸਾਡੇ ਪੈਸੇ ਦਿੰਦੇ ਆ ਵਿਚਾਰੇ ਸਾਨੂੰ ਸੂਟ ਬਣਾਉਣ ਨੂੰ, ਤੇ ਤੁਹਾਡੇ ਜਿੰਨੇ ਸੂਟ ਨੇ ਉਹਨਾਂ ਨਾਲ ਭਾਜੀ ਨੇ ਦੋ ਕੁੜਤੇ ਪਜਾਮੇ ਫ੍ਰੀ, ਕਿ ਨਹੀਂ?
ਹੈਲੋ ਚਿੜੀ, ਹੈਲੋ ਚਣੀ।
ਹੈਲੋ ਦੀਦੀ।
ਬੂਹਾ ਖੜਕਾਈ ਇਸਨੇ ਖੋਲਿਆ।
ਹੋਰ
ਕਿਹੜਾ ਬੂਆ?
ਬਾ ਮੇਨ ਗੇਟ।
ਬੂਹਾ ਭੰਨ ਭੰਨ ਹੀ ਥੱਕ ਗਏ, ਉੱਤੋਂ ਦੀ ਆ ਕੇ ਗੇਟ ਖੋਲਿਆ ਇਹਨਾਂ ਨੇ। ਮੈਂ ਤੈਨੂੰ ਕਿਹਾ ਨਾ, ਮੈਂ ਵੱਡੇ
ਉੱਤੋਂ ਦੀ ਨਹੀਂ, ਅਸੀਂ
ਤੇ
ਗੇਟ
ਇੱਧਰੋਂ ਦੀ ਆਏ।
ਗੇਟ ਲੋਕ ਕਿਹਨੇ ਲਾਇਆ?
ਤੁਸੀਂ ਲੋਕ ਲਾਇਆ ਹੋਇਆ ਗੇਟ ਨੂੰ।
ਲੈ ਅਸੀਂ ਕਤਲ।
ਓਏ, ਲੜਨਾ ਨਹੀਂ, ਓਏ ਹੌਲੀ।
ਆ ਮੈਂ ਦੂੰਗਾ ਨਾ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਗੇਟ ਖੜਕਾਇਆ, ਸਾਨੂੰ ਡਰਾਇੰਗ ਰੂਮ 'ਚ ਬੈਠੇ ਨੂੰ ਨਹੀਂ ਸੁਣ ਰਿਹਾ।
ਲੜਨਾ ਨਹੀਂ।
ਉੱਤੋਂ ਦੀ ਆ ਕੇ ਪਰਨੀਤ ਨੇ ਗੇਟ ਖੋਲਿਆ, ਕਹਿੰਦਾ ਆ ਜਾਓ, ਕਹਿੰਦਾ
ਹਾਏ ਹਾਏ, ਮੈਂ ਤਾਂ ਕਿਹਾ ਗੇਟ ਨੂੰ ਤਾਲਾ ਲੱਗਾ ਹੀ ਨਹੀਂ ਹੈਗਾ।
ਕਿਸੇ ਨੇ ਨਹੀਂ ਖੋਲਣਾ। ਦੀਦੀ, ਇੱਕ ਮਿੰਟ, ਬੱਚੇ ਆ ਗਏ ਸਕੂਲ, ਇੱਕ ਮਿੰਟ ਮੈਂ ਘਾਈ ਹੁੰਨੀ ਆ।
ਸਕੂਲ ਦੇ ਬੱਚੇ ਆ ਗਏ ਨੇ, ਸਕੂਲ 'ਚ ਸਾਡੇ ਬੱਚੇ ਆ ਗਏ।
ਹਾਂ, ਹੋ ਜਾਣਾ। ਜਾਇਓ, ਕੀ ਕਰ
ਬੈਠੋ।
ਸਕੂਲ ਦੇ ਬੱਚੇ ਆ ਗਏ।
ਸਕੂਲ ਦੇ ਬੱਚੇ ਆ ਗਏ।
ਇੱਧਰ ਇੱਧਰ ਬਹਿ ਜਾ ਪੁੱਤ, ਇੱਧਰ ਬਹਿ ਜਾ।
ਦਲੀਆ ਨਾ, ਦਲੀਆ ਨਾ।
ਵਾਲੀ ਮੇਰੇ ਕੋਲ ਲਈ ਆਉਂਦੇ।
ਹਾਂਜੀ, ਦਲੀਆ ਬਣਾਇਆ ਤੁਹਾਡੇ ਲਈ। ਪਸੰਦ ਨਹੀਂ?
ਵਧੀਆ।
ਆਹੋ, ਤੇ ਕੀ ਹੋ ਗਿਆ ਦਾਲ ਧਰੀ ਫਿਰ? ਤੂੰ ਐਡੀ ਪੁੱਛ ਗਿੱਛ ਕਰਨ ਡਈ।
ਕੱਲ ਛੁੱਟੀ।
ਮੰਮੀ ਨੂੰ ਐਂ ਹੁੰਦਾ ਵੀ ਰੋਜ਼ ਕੀ ਸਬਜ਼ੀ ਬਣੇ, ਰੋਜ਼ ਕਿੱਥੇ ਸਬਜ਼ੀ ਵਾਰਾ ਖਾਂਦੀ ਹੈ।
ਹਾਂ, ਸਬਜ਼ੀਆਂ ਇੰਨੇ ਟੱਬਰ ਚ ਵਾਰਾ ਲੈ।
ਕੱਲ ਛੁੱਟੀ ਹੈ ਸਾਡੀ, ਕੱਲ ਛੁੱਟੀ।
ਮੰਮੀ ਨੂੰ ਬਹਿ ਲੈਣ ਦੇ, ਮੰਮੀ ਥੱਕੀ ਆਈ, ਤੂੰ ਥੋੜੀ ਥੱਕੀ ਆਈ ਹੈ।
ਕੱਲ ਤੁਹਾਡੀ ਛੁੱਟੀ।
ਹਾਏ ਨਾ, Very good.
ਹਾਂ, ਛੁੱਟੀ ਹੈ ਨਾ ਕੱਲ।
ਦੇ ਓਏ, ਕੱਲਾ ਖਾਈ ਜਾਂਦੇ, ਮੈਂ ਬੁਲਾਣਾ ਨਹੀਂ ਤੈਨੂੰ ਜੇ ਦਿੱਤਾ ਸੀ।
ਲੱਭ ਦਮੂ ਆ ਬੜਾ ਡਰਾਵਾ।
ਅੱਜ ਪ੍ਰੋਮਿਸ ਹੈ ਨਾ, ਪ੍ਰੋਮਿਸ ਹੈ ਨਾ।
ਜਦੋਂ ਦਮਨ ਫਤਿਹ ਨੂੰ ਕਹਿੰਦੀ ਨਾ ਮੈਂ ਤੈਨੂੰ ਬੁਲਾਣਾ ਨਹੀਂ, ਤੇ ਉਹ
ਅੱਜ ਪੱਕਾ ਚੱਲੋ।
ਹੈ ਅੱਜ ਰਾਤ ਤੱਕ ਰਹਿਣਾ
ਵਿਚਾਰਾ ਡਰ ਜਾਂਦਾ ਕਿ ਤੂੰ ਮੈਨੂੰ ਬੁਲਾਈ ਨਹੀਂ। ਅਸੀਂ ਚੱਲੇ ਆ ਹੁਣ, ਅਸੀਂ ਚੱਲੇ ਆ।
ਹੈ।
ਹਾਂ ਹਾਂ ਹਾਂ, ਮੈਂ ਤਾਂ ਦਮੂ ਨੂੰ ਵੇਟ ਕਰਨ ਡਈ ਹਾਂ, ਪਾਪਾ
ਹਾਂ
ਕੈਮਰੇ ਕਣੀ।
ਆਉਣਗੇ ਲੈਣ, ਪਾਪਾ ਆਉਣਗੇ ਲੈਣ ਸੰਗਰੂਰ।
ਹੁਣ ਕਿੱਧਰ?
ਹੋਰ ਦੇ ਦੇ ਯਾਰ, ਇੱਕ ਦਿੱਤਾ ਸੀ ਗਿਣਤੀ ਦਾ, ਖਤਮ ਹੋ ਗਿਆ, ਇੱਕ ਸੀਗਾ।
ਦਈ ਇੱਕ ਮੈਨੂੰ ਵੀ ਦਮਨ।
ਦੀਦੀ, ਕੀ ਹਾਂ ਦੀਦੀ।
ਕਾਗਜ਼ ਥੱਲੇ ਸਿੱਟ ਦੋ। ਸਫਾਈਆਂ ਕਰਨ ਵਾਲੀ ਅਗਲੀ ਉਹ ਬੋਲਦੀ ਕਿ ਇੰਨਾ ਗੰਦ ਪਾਇਆ ਤੁਸੀਂ।
ਤੇ ਮੈਂ ਤਾਂ ਨੋਟ ਲੈਣ ਮਾਰੀ।
ਹਾਂ, ਤੈਨੂੰ ਗਰਮੀ ਲੱਗਦੀ ਜ਼ਿਆਦਾ?
ਹਾਂ ਦੀਦੀ।
ਬਾਲੀ।
ਹੂੰ।
ਹਾਂ ਦੀਦੀ।
ਮੈਂ ਕੀ ਕਰੂੰਗੀ ਮੈਂ ਉੱਥੇ ਜਾ ਕੇ?
ਕੀ ਕਹਿ ਰਹੇ ਸੀ?
ਕੀ ਕੀ
ਮੈਂ you are too ਤੇਰਾ ਨੇਮ ਫੇਵਰੇਟ
ਹਾਂ
ਅੱਛਾ, ਹਾਏ
ਗਗਨ ਹੁਣ।
ਅੱਛਾ, ਬੜੀ ਤੂੰ
ਸੋਨੂ।
ਹੈ ਨਹੀਂ।
ਇੱਧਰ ਆਈ, ਤੂੰ ਇੱਥੇ ਕੋਈ ਗੱਲ ਨਹੀਂ, ਆਈ ਆਈ।
ਆਣਾ ਵੀ ਨਹੀਂ।
ਟੂ ਫੇਵਰੇਟ ਮੋਮ ਨਹੀਂ, ਟੂ ਫੇਵਰੇਟ ਮੋਮ ਪੁੱਛਿਆ
ਹਾਂ, ਕਹਿੰਦਾ ਪਹਿਲਾਂ ਇੱਕ ਪੁੱਛਿਆ, ਫਿਰ ਕਹਿੰਦਾ ਤੂੰ ਦੂਜੀ ਕਿਹੜੀ ਏ?
ਨਹੀਂ ਤੇ ਤੀਜੀ ਵਾਰ ਨਹੀਂ ਪੁੱਛਿਆ, ਤੀਜੀ ਵਾਰ ਨਹੀਂ ਪੁੱਛਿਆ ਕਿ
ਤੀਜੀ ਵਾਰ ਮੈਂ ਪੁੱਛਿਆ ਉਹਨਾਂ ਨੇ।
ਦੂਈ ਸੀ।
ਦੋ ਹੀ ਹੁਣ ਮੰਮਾ। ਕੋਈ ਨਾ, ਹੁਣ ਤੂੰ ਨਾ ਬੁਲਾਈ ਨਾ ਮੈਨੂੰ ਹੁਣ, ਚੰਗਾ?
ਮੰਮੀ, ਤੂੰ ਮੈਨੂੰ ਮਾਰਦੀ ਆ।
ਹਾਂ ਹਾਂ ਹਾਂ, ਤੂੰ ਬੁਲਾਈ ਹੁਣ ਮੈਨੂੰ। ਤੇਰੀਆਂ ਹੁਣ ਤੂੰ ਹੀ ਮੋਮ ਨੇ ਨਾ, ਤੂੰ ਹੀ ਰਹਿਣ ਹੁਣ, ਤੂੰ ਬੁਲਾਈ, ਹੁਣ ਤੂੰ ਬੁਲਾਈ ਸਾਨੂੰ, ਚੰਗਾ? ਹਾਂ, ਤੂੰ ਮੈਂ
ਫੜਦਾ।
ਨਾ
ਦੱਸੀ ਤੂੰ ਤੇ ਛਿੱਤਰ ਵੇਖੀ ਪੈਂਦੇ।
ਪਰ
ਖਾ ਲਈ ਹੁਣ, ਵੜੀਆਂ ਕੱਢੋ ਤੇਲ ਵਾਲੀਆਂ, ਛੇਤੀ ਮਰੋ ਖਾ ਕੇ।
ਅੱਜ ਜਿਹੜਾ ਫਿਰ ਖਾਂਦੇ ਨੇ ਹੈਗਾ ਥੋੜਾ ਜਿਹਾ, ਇਹਨਾਂ ਚਿਰ ਮੌਕਾ ਤਾਂ ਨਹੀਂ ਹੁੰਦਾ, ਖਾ ਲਓ।
ਤੇਲ ਤਾਂ ਹੈ ਨਹੀਂ ਸਭ ਦਾ ਹੈਗਾ। ਇਹਦੇ ਚ ਕੱਢਣੀ ਆ ਵਿੰਗੀ ਜੀ ਚ ਕਿ ਡੂੰਗੀ ਚ?
ਆਹੋ, ਵਿੰਗੀ ਕਾਲੀ ਜਿਹੀ ਘਰ।
ਪਤਲੀ ਜੀ, ਛੋਟੀ ਜੀ ਕਿ ਡੂੰਗੀ?
ਆਹੋ, ਨਹੀਂ ਨਹੀਂ, ਕਾਲੀ।
ਦਲੀਆ ਖਾਦਾ ਹੋਇਆ ਬਸ, ਚਾਹ ਜੇ ਥੋੜੀ ਹੋਏ ਨਾ ਫਿਰ ਕਹਿ ਦੋ ਮੈਂ ਤਾਂ ਪੀਣੀ ਨਹੀਂ ਹੈਗੀ ਕੋਈ।
ਭਾਵੇਂ ਜਿੰਨਾ ਮਰਜ਼ੀ ਦਲੀਆ ਖਾਧਾ ਹੋਵੇ, ਭਾਵੇਂ ਕੁਛ ਮਰਜ਼ੀ ਖਾਧਾ ਹੋਵੇ, ਚਾਹ ਤੇ ਚਾਹ ਹੀ ਹੈ।
ਮਿੱਠੇ ਨਾਲ ਮਿੱਠਾ।
ਚਾਹ ਦੀ ਜਗ੍ਹਾ ਥੋੜੀ ਕੋਈ ਲੈ ਸਕਦਾ।
ਇਹ ਕਿੱਥੋਂ ਲਿਆਂਦੀ ਲੇਜ਼? ਅੱਛਾ,
ਬਾਜ਼ਾਰਾਂ 'ਚ ਬਥੇਰੀ ਮਿਲਦੀ ਹੈ। ਕਿਉਂ ਇਦਾਂ ਦੇ ਬੇਹੁਦਾ ਸਵਾਲ ਕਰਦੀ ਮੈਨੂੰ?
ਨਹੀਂ ਮੈਂ ਕਿਹਾ ਜਿਹੜੇ ਘਰੇ ਬਣਾਏ ਨੇ ਪਾਪੜ ਜੇ, ਉਹ ਨਹੀਂ ਕਿਤੇ।
ਘਰੇ ਤੇ ਬਹੁਤ ਤੇਰੇ ਕੋਲ ਕਿਤੇ ਸਿਰ ਖੁਰਕਣ ਦੀ ਵੇਲ ਨੀ ਤੇ ਪਾਪੜ ਭਾਲਦੀ ਹੈ।
ਮੈਂ ਕਿਤੇ ਐਡੀ ਹਿੰਮਤ ਅਮਨ ਨੇ ਕਿਤੇ ਉਹਦੇ ਉੱਤੇ ਚਾਦਰ ਤੇ ਪਾਪੜ ਹੀ ਪਾਪੜ।
ਮੈਂ ਕਿਹਾ ਮੈਮ ਨੇ ਕਿਹਾ ਸੀ ਨਾ ਤੂੰ ਫੇਵਰਟ ਮੋਰਾ, ਮੈਮ ਨੇ ਤੁਹਾਡਾ ਨਾਮ ਦਿੱਤਾ, ਦੇਖੋ।
ਹੂੰ ਕੋਈ ਹੂੰ
ਓਏ ਰੀਤ ਦੇ ਸ਼ਰੀਕੇ ਲੈ ਉਹ ਲੈ ਟੀ ਸ਼ਰਟ।
ਹੂੰ ਕੀ? ਅੱਛਾ ਜੀ, ਲੈ ਦੱਸ। ਹਾਂ,
550 ਕਰਨੇ।
ਕੱਚੇ ਕਾਹਤੋਂ ਖਾਈ ਜਾਨੀ ਹੈ?
ਬੜੇ ਸਵਾਦ ਸੀ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਭਰਤ ਪਵਾ ਰਹੇ ਨੇ, ਜੋਰਾ ਸ਼ੋਰਾ ਨਾਲ ਕੰਮ ਚੱਲ ਰਿਹਾ।
ਪ੍ਰਧਾਨ ਸਾਹਿਬ,
ਉਹ ਆਇਆ ਕੰਮ ਖਤਰੇ ਵਾਲਾ ਹੀ ਆ ਇੱਧਰ।
ਮਾਮਾ ਇੱਥੇ ਤਾਂ ਕੰਮ ਖਤਰੇ ਵਾਲਾ, ਇਹ ਤਾਂ ਸਾਰਾ ਟੱਬਰ ਹੀ ਮਗਰ ਪੈ ਗਿਆ ਤੇ।
ਬੱਲੇ ਬੱਲੇ, ਇਹ ਤਾਂ ਤੁਸੀਂ ਰੱਬ ਪਹਾੜ ਬਣਾ ਤੇ ਕੁਲਿੰਦਰ ਸ਼ਿਮਲੇ ਵਾਲੇ। ਭਰਤ ਪੈਰੀ ਤੇ ਤੇਰੇ ਦੀ ਲੈ ਤੇਰੇ ਦੀ।
ਏ
ਪਰੇ ਹੋ ਜਾ, ਦੱਬਣ ਦੇ, ਰਹਿਣ ਦੇ ਥੱਲੇ
ਜਾ
ਨੂੰ ਮੈਂ ਕਿਹਾ
ਹਾਂ
ਪਨੀਰ ਨੂੰ ਬੁਲਾ।
ਤੇਰਾ ਪਰ ਤੂੰ ਮਿੱਟੀ ਤੂੰ ਸਿੱਟਣੀ, ਮੈਂ ਹੁਣ ਠੇਕਾ ਤੈਨੂੰ ਦੇ ਕੇ ਤੂੰ ਕੰਮ ਤਾਂ ਤੂੰ ਕਰਨੇ ਨੇ।
ਚਲੋ ਕੋਈ ਨਾ ਪ੍ਰਧਾਨ, ਤੂੰ ਤੇ ਮਿਸਤਰੀਆਂ ਦੇ ਮਗਰ ਹੱਥ ਧੋ ਕੇ ਹੀ ਪੈ ਗਿਆ। ਹੋਰ ਹੋਰ ਮਿਸਤਰੀ ਭਜਾ ਕੇ ਸਾਹ ਲੈਣੇ ਤੁਸੀਂ। ਪਹਿਲਾਂ ਹੱਥ ਜੋੜ ਜੋੜ ਕੇ ਬੁਲਾਏ ਆ। ਪੰਜਾਬ ਦੇ ਵਿੱਚ ਹੋਰ ਸਾਰਾ ਕੁਝ ਠੀਕ ਹੈ, ਬਸ ਇੱਕੋ ਹੀ ਸਮੱਸਿਆ ਮਿਸਤਰੀਆਂ ਦੀ ਨਾ ਪ੍ਰਧਾਨ। ਵਿਚਾਰਾ ਸਾਡਾ ਪ੍ਰਧਾਨ, ਮੈਂ ਵੀ ਨਹੀਂ ਕਹਿ ਸਕਦੀ ਕਿ ਲਾਲ ਪੀਲਾ ਹੋਇਆ ਪਿਆ, ਕਾਲਾ ਪੀਲਾ ਹੋਇਆ ਪਿਆ ਇਹ ਪ੍ਰਧਾਨ ਮੇਰਾ। ਪ੍ਰਧਾਨ ਪੂਰੇ ਗੁੱਸੇ 'ਚ ਪੂਰਾ ਆਪਣਾ ਜਨੂਨ ਦਿਖਾਉਂਦੇ, ਜਜ਼ਬਾ ਦਿਖਾਉਂਦੇ ਹੋਏ। ਪ੍ਰਧਾਨ ਨੇ ਬਹੁਤ ਹੀ ਘਟੀਆ ਕਿਸਮ ਦੀ ਲੋਅਰ ਪਾਈ ਹੋਈ ਹੈ, ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ। ਮੈਂ ਪ੍ਰਧਾਨ ਨੂੰ ਕਿਹਾ ਵੀ ਮੇਰੇ ਨਾਲ ਟੈਨਸ਼ਨ ਲੈਣੀ, ਬ੍ਰਾਂਡ ਪਾਇਆ ਕਰੋ, ਬ੍ਰਾਂਡ, ਘਰੇ ਵੀ ਬਾਹਰ ਵੀ। ਆ ਗਿਆ ਸ਼ੇਰ ਪੁੱਤ, ਬੁਲਾਓ ਜਿਹੜਾ ਦੰਦ ਨਿਕਲਿਆ ਪਿਆ।
ਨਹੀਂ, ਜਿਹਦੀਆਂ ਤੂੰ ਮਮ ਫੇਵਰੇਟ ਨੇ, ਬੁਲਾਓ ਉਹਨੂੰ।
ਹਾਂ, ਆ ਵੀ ਆ ਗਿਆ।
ਚੱਲ ਵੜ।
ਓਏ ਨਵੇਂ ਕੱਪੜੇ ਪਾਏ ਤੂੰ, ਡਾਕਟਰ ਕੋਲ ਜਾਣਾ ਮਮਾ।
ਚੱਲੀਏ ਆਪਾਂ,
ਆਈ ਨੀ ਮਾਂ ਸਦਕੇ ਨੀ।
ਚੱਲੀਏ।
ਆਏ
ਪਾਪਾ ਵੀ ਤੇਰਾ ਗੰਦਾ, ਤੂੰ ਵੀ ਗੰਦਾ
ਤਿੰਨ ਆਏ ਸੀ ਨਾਮ, ਕਹਿੰਦੇ ਕੁਲਵਿੰਦਰ ਵੀ ਆ, ਕਹਿੰਦੇ ਕੁਲਵਿੰਦਰ, ਮੈਂ ਲਿਖਤਾ ਕੁਲਵਿੰਦਰ।
ਹੈ। ਅੱਛਾ ਵੀ
ਪਰ ਮੂੰਹ ਚੋਂ ਗਲਤੀ ਤੋਂ ਦੋ ਦੋ ਨਿਕਲ ਗਏ,
ਅੱਛਾ, ਦੋ ਹੀ ਨਿਕਲੇ ਨਾ ਗਲਤੀ ਨਾਲ, ਕੋਈ ਗੱਲ ਨਹੀਂ। ਹੁਣ ਦੋ ਤੀਜੇ ਪਾਪੇ ਨੂੰ ਕਦੇ ਬੁਲਾਈ ਨਾ ਹੁਣ,
ਕਿਹੜੇ ਕਿਹੜੇ ਨਿਕਲੇ?
ਇੱਕ ਅਮਨ ਗਗਨ ਔਰ ਕੁਲਵਿੰਦਰ।
ਅਵਤਾਰ ਪਾਪੇ ਨੂੰ। ਬਸ ਠੀਕ ਹੈ, ਉਹ ਉਹਨਾਂ ਨੂੰ ਬੁਲਾਈ ਚੰਗਾ।
ਕੋਈ ਗੱਲ ਨਹੀਂ, ਨਾਲ
ਹੁਣ ਜੇ ਹਨਾ ਅਵਤਾਰ ਪਾਪਾ ਆ ਲਿਆ ਕੇ ਦੋ, ਫੇਰ ਦੇਖੀ।
ਮੈਂ KFC ਖਾਊਂਗਾ ਤੇ ਉਹਨੂੰ ਬੁਲਾਉਂਗਾ ਨਹੀਂ।
ਹਾਂ, ਤੈਨੂੰ ਦਊਂਗੀ KFC।
ਮੈਂ ਤਾਂ ਮਸਾਂ ਜੁਲਫਾਂ ਧੋਤੀਆਂ ਨੇ ਅੰਤਰੀਆਂ, ਮੇਰਾ ਤਾਂ ਸ਼ੈਂਪੂ ਵੀ ਮੁੱਕ ਗਿਆ।
ਹਾਏ, ਸ਼ੈਂਪੂ ਦੀ ਬੋਤਲਾਂ ਮੁੱਕ ਗਈਆਂ, ਤਿੰਨ ਵਾਰ ਸਿਰ ਧੋਤਾ।
ਆਹੋ, ਤਿੰਨ ਵਾਰ ਧੋਤਾ ਨਹੀਂ, ਤਿੰਨ ਵਾਰ ਧੋ ਲਿਆ ਏ।
ਹਾਂ, ਕਿੰਨੇ ਦਾ ਸੈੱਟ ਆ ਉਹ?
ਉਹ ਹੈਗਾ ਸਾਰਾ ਪਤਾ ਨਹੀਂ 1200 ਦਾ ਸੱਟ ਸੀ।
ਹਾਏ, ਸਾਡੇ ਘਰੇ ਕੀ ਹਾਲ ਬਣਿਆ ਪਿਆ, ਟੱਪਰ ਵਾਸੀਆਂ ਵਾਲਾ ਕੰਮ ਹੋਇਆ ਪਿਆ ਸਾਡਾ।
ਕੋਈ ਗੱਲ ਨਹੀਂ, ਪਰ ਨਹੀਂ ਪਾਪਾ ਤੇਰਾ ਕੱਲਾ ਖੱਪਦਾ ਗਰਮੀ ਚ, ਉਹਨੇ ਕੋਈ ਲੇਖਾ ਨਹੀਂ ਦੇਣਾ ਤੁਹਾਡੇ ਸਾਰੇ ਟੱਬਰ ਦਾ।
ਹੋਰ ਲੈ ਕੱਢੋ ਵੜੀਆਂ ਤੇ ਖਾਈਏ। ਗੈਸ ਖੋਲ।
ਤੂੰ ਫਿਰ ਘੱਟ ਕਾਹਤੋਂ ਕਰਕੇ ਗਈ ਹੋਇਆ ਤੂੰ?
ਮੈਂ ਕਿਹਾ ਕੀ ਪਤਾ ਉੱਥੇ ਜ਼ਿਆਦਾ ਟਾਈਮ ਲੱਗ ਜੇ ਤੇ ਮੈਂ ਕਿਹਾ ਅਸੀਂ ਇੱਧਰ ਕੰਮ ਖਰਾਬ ਹੋ ਜੇ, ਇਹ ਤਾਂ ਕੰਮ
ਆਹੋ।
ਸਰਦਾਰ ਪਿੰਡ ਦਾ ਮਾਹੌਲ ਆ, ਇੱਕ ਉੱਚਾ ਰਿਹਾ ਤੇ ਉੱਧਰ ਦੋ ਟਰੈਕਟਰ ਖੜੇ ਨੇ, ਪਤਾ ਨਹੀਂ ਕਿਉਂ ਖੜੇ ਨੇ। ਇੱਥੇ ਵੀ ਲੋਕ ਐਂਡ ਕਰਦਾ ਜਾਈ।
ਜੀ। ਤੜਕਾ ਤੁੜਕਾ ਲਾਤਾ ਆਪਾਂ ਨੇ ਦਾਲ ਨੂੰ ਤੇ ਆਪਾਂ ਨੇ ਹੁਣ ਜਾਣਾ। ਅਵਤਾਰ ਨੇ ਪਹਿਲਾਂ ਹੀ ਗੱਡੀ ਬੈਕ ਕਰਕੇ ਲਾ ਰੱਖੀ ਕਿ ਜਾਣਾ। ਇੱਧਰ ਦੇਖੋ ਸਾਡੇ ਕੀ ਗਾਹ ਪਿਆ ਹੋਇਆ, ਬੱਲੇ ਬੱਲੇ ਬੱਲੇ, ਮਿੱਟੀ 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 ਮਿੱਟੀ। ਚਲੋ ਜੀ, ਇੱਟਾਂ ਵੀ ਸਾਰੀਆਂ ਆਪਾਂ ਨੇ ਉੱਤੇ ਪਹੁੰਚਾਤੀਆਂ, ਕਿਉਂਕਿ ਕੱਲ ਨੂੰ ਮਿਸਤਰੀਆਂ ਨੇ ਉੱਧਰ ਕੰਧ ਕਰਨੀ ਹੈ ਤੇ ਉੱਥੋਂ ਲਾਗੋ ਚ ਗਗਨ ਇੱਟਾਂ ਦਾ ਢੇਰ ਤੇ ਦੇਖੋ ਤੇ ਐਂ ਲੱਗਣਾ ਪਹਾੜ ਲਾਤਾ। ਇੱਥੇ ਗੱਡੀਆਂ ਲਈ ਬਣਾ ਲੈਣੇ ਜਗ੍ਹਾ, ਉੱਤੇ ਸਿੱਧੀਆਂ ਚੜ ਜਾਣਗੀਆਂ ਗੱਡੀਆਂ। ਗਗਨ ਤੂੰ ਦੇਖ ਲੈ
ਅੰਕਲ ਅੱਗੋਂ ਭਾਵੇਂ ਗੱਡੀ ਵਿੱਚ ਮਾਰ ਲੇ।
ਕੀ ਹੋਇਆ।
ਇੱਧਰ ਨੂੰ ਵੇਖਣ ਦਿਆ ਦੱਸ ਜਾ ਆਵੇ ਅੰਕਲ।
ਨੀ ਕੁੜੀਏ, ਇੱਧਰ ਦੇਖ।
ਆਹ ਪਾ ਤੇ ਨੇ ਗਟਰ ਹੁਣ।
ਹਾਂ, ਦੋ ਆ ਬਣਾਤੇ,
ਇਹ ਪੱਕੇ ਮਤਲਬ ਬਣੇ ਬਣਾਏ ਲੈਂਦੇ ਸੀ?
ਬਣੇ ਬਣਾਏ ਲਿਆਂਦੇ ਨੇ।
ਅੱਛਾ, ਮਿਲ ਜਾਂਦੇ ਬਣੇ ਬਣਾਏ।
ਹਾਂ, ਤੇ ਉਹ ਉੱਥੇ ਬਣੇ ਬਣਾਏ ਲਾਇਆ ਹੋਇਆ।
ਅੱਛਾ, ਐਡੀ ਟੈਕਨੋਲੋਜੀ ਹੋ ਗਈ ਆ,
ਬਸ ਇਹਨਾਂ ਦੇ ਇਹ ਪੈਪ ਬਾਹਰ ਨਿਕਲ ਜਾਣਗੇ ਦੋ।
ਵਾਹਵਾ ਉੱਚੀ ਹੋ ਗਈ ਤਾਂ ਦੁਕਾਨ।
ਆ ਸਾਰੀ ਦੁਕਾਨ ਹੀ ਹੈ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਥੇ ਇੱਥੇ ਲੱਗਣਾ ਗੇਟ।
ਅਰੇ ਸ਼ਟਰ ਉੱਥੇ ਲੱਗਣਾ ਆ ਤੇ ਆਪਾਂ ਅੱਗੇ ਜਗ੍ਹਾ ਪੌੜੀਆਂ ਨੂੰ ਰੱਖੀਏ। ਸਰਕਾਰ ਲਈ ਨੇ ਜਗ੍ਹਾ ਰੋਡ ਖੁੱਲਾ ਨਾ ਕਰਦੇ ਕਿ ਆਪਾਂ ਪਿੱਛੇ ਰੱਖਿਆ ਬੁਟੀਕ।
ਨਹੀਂ, ਹੁਣ ਆਹ ਕੰਧ ਤੋਂ ਲੈ ਕੇ ਇੰਨੀਆਂ ਪੌੜੀਆਂ ਬਣਾਉਣਗੇ।
ਇੱਥੋਂ ਤੱਕ ਪੌੜੀਆਂ ਬਣਨੀਆਂ ਆਪਣੀਆਂ, ਸਮਝ ਗਈ ਨਾ ਸਾਰੀਆਂ?
ਅੱਛਾ,
ਸ਼ਟਰ ਤਾਂ ਉੱਥੇ ਲੱਗਣਾ।
ਚਲ ਬਸ ਬਸ ਲੈਂਟਰ ਤੱਕ ਤੇ।
ਆ ਆ ਦੇਖ ਗਗਨ, ਇੰਨਾ ਉੱਚਾ ਚੱਕਣਾ ਪੈਣਾ ਇੱਧਰ ਘਰ ਪਾਉਂਦੇ ਆ ਤੇ ਦੇਖ ਇੱਥੋਂ ਤੱਕ ਇਹ ਵੀ ਬਰਾਬਰ ਚੱਕਣਾ ਪੈਣਾ।
ਹੋਰ ਕੀ, ਤੇ ਇੰਨੀ ਭਰਤ ਪਾਓਗੇ ਪਹਿਲਾਂ ਤੁਸੀਂ?
ਉਹ ਲੈਂਟਰ ਦੇ ਕਿੱਥੇ ਰਹਿ ਗਿਆ ਤੇ ਇੰਨੀ ਭਰਤ ਪੈਣੀ ਹੈ ਲਾਲਾ ਸਾਹਿਬ, ਇੰਨੀ ਭਰਤ ਪੈਣੀ ਹੈ। ਹੁਣ ਇੰਨੀ ਪਿੱਛੇ ਰੱਖ ਕੇ ਅਸੀਂ ਘਰ ਪਾਵਾਂਗੇ। ਜੇ ਕੋਈ ਵੀ ਬੰਦਾ ਇੱਥੇ ਇੱਕ ਜਾਣਾ, ਇੰਨੀ ਪਿੱਛੇ ਰੱਖ ਕੇ ਪਾਉਣਾ ਪੈਣਾ। ਆਹ ਦੇਖੋ ਜੀ, ਆਹ ਸਰਕਾਰਾਂ ਨੂੰ ਬੇਨਤੀ ਆ, ਸਾਡਾ ਕੋਈ ਹੱਲ ਕਰ ਦਿਓ।
ਫਿਰ ਕਹਿਣਾ ਬੋਲਦੇ ਨੇ, ਵੋਟਾਂ ਲੈਣ ਤਾਂ ਸਾਰੇ ਆ ਜਾਂਦੇ ਆ। ਸਾਡੇ ਘਰ ਦਾ ਪਾਣੀ ਜਿਹੜਾ ਸਾਰਾ ਇੱਥੇ ਇਕੱਠਾ ਹੋ ਰਿਹਾ, ਕੋਈ ਨਾਲੀਆਂ ਨਹੀਂ, ਕੋਈ ਕੁਛ ਨਹੀਂ ਹੈਗਾ, ਤੇ ਲੋਕਾਂ ਦੀ ਪੈਲੀਆਂ 'ਤੇ ਪੈਂਦਾ, ਫਿਰ ਅਗਲਾ ਬੋਲਦਾ ਹੈ। ਹੁਣ ਗਗਨ ਦੇਖ ਲੈ, ਤੂੰ ਆਪ ਹੀ ਲਾ ਲੈ, ਉੱਥੋਂ ਤੱਕ ਜਾਣਾ।
ਇਹ ਵੀ ਕਹਿੰਦੇ ਆ ਵੀ ਇਹ ਤੇ ਕੀ।
ਛੱਡ ਦੇ, ਪੁੱਠੇ ਕੰਮ ਨਾ ਕਰ।
ਦੇਸ਼ ਕੀ ਮਿੱਟੀ।
ਦੇਸ਼ ਕੀ ਮਿੱਟੀ ਖਾ ਲੈ।
ਲੈ, ਦੇਸ਼ ਕੀ ਮਿੱਟੀ ਖਾਣੀ ਥੋੜੀ ਹੁੰਦੇ ਨੇ।
ਨਹੀਂ ਤਾਂ ਐਂ ਲੱਗਦਾ ਆਪਾਂ ਕੋਠੇ ਤੇ ਬੈਠੇ ਆ ਗਗਨ।
ਕੋਠੇ ਲੱਗਣ ਦਿਆ ਤੇ ਹੋਰ ਕੀ ਹੈ?
ਇੰਨਾ ਉੱਚਾ ਸੜਕ ਨਾਲ ਐ ਲੱਗਣ ਡਿਆ ਕੋਠੇ ਤੇ ਬੈਠੇ ਆ।
ਇੱਧਰ ਨੂੰ ਵੀ ਕਰਤਾ ਨਾ।
ਹਾਂ, ਤੇ ਉਧਰੋਂ ਵੀ ਕੰਧ ਕਰ ਰਹੇ ਨੇ।
ਨੀਤ, ਨਾ ਕਰ, ਉੱਤੇ ਤਾਰਾਂ ਨੇ।
ਇੱਧਰ ਹੋ ਜਾ ਪੁੱਤ।
ਆਰਾਮ ਨਾਲ ਹੀ ਬੋਲ ਸਕਦੇ ਜਿਵੇਂ ਸੋਨੂ ਮੰਮਾ ਨੇ ਬੋਲਿਆ।
ਆਰਾਮ ਨਾਲ ਨਹੀਂ ਨਾ, ਫਿਰ ਇਹੋ ਜਿਹੀਆਂ ਚੀਜ਼ਾਂ 'ਚ ਆਰਾਮ ਨਾਲ ਨਹੀਂ ਬੋਲਿਆ ਜਾਂਦਾ। ਇੱਧਰ ਆ ਜਾ।
ਨਹੀਂ, ਆਰਾਮ ਨਾਲ ਹੀ ਬੋਲ ਸਕਦੇ ਹਾਂ ਸੋਨੂ ਮੰਮਾ ਨੇ
ਆ ਜਾਓ ਪੁੱਤ, ਆ ਜਾਓ।
ਆ ਜਾ, ਆ ਜਾ।
ਬੋਲਿਆ।
ਕਹਿੰਦਾ ਜਿਵੇਂ ਸੋਨੂ ਮੰਮਾ ਨੇ ਬੋਲਿਆ, ਆਰਾਮ ਨਾਲ ਬੋਲ ਸਕਦੇ।
ਨਹੀਂ ਨਹੀਂ, ਤਾਰਾਂ ਤੇ ਤੈਨੂੰ ਵੀ ਪਤਾ ਨਹੀਂ ਸੀ। ਜਦੋਂ ਮੈਂ ਭੱਜ ਕੇ ਪਈ ਨਾ, ਤੈਨੂੰ ਪਤਾ ਲੱਗਿਆ ਵੀ ਉੱਪਰ ਤਾਰਾਂ ਨੇ।
ਹਾਂ, ਆਇਆ ਇੱਧਰ।
ਤਾਂ ਨਾਰਮਲ ਵਾਇਰਸ ਨੇ।
ਆਰਾਮ ਤਾਂ ਸਾਡੀ ਜ਼ਿੰਦਗੀ 'ਚ ਖਤਮ ਹੋ ਚੁੱਕਿਆ, ਆਰਾਮ ਨਾਲ ਹੀ ਅਸੀਂ ਬੋਲ ਸਕਦੇ ਹੁਣ।
ਤਾਰਾਂ ਮੇਰਾ ਕੁਛ ਨਹੀਂ ਵਿਗਾੜ।
ਰਾਮ ਤਾਂ ਤੁਰ ਗਿਆ ਕਿਤੇ ਸਾਡੇ ਕੋਲੋਂ ਦੂਰ। ਹਾਂ ਹਾਂ, ਪਿੰਡ ਇੱਕ ਪਿੰਡਾ ਉਧਰ ਬੈਠਾ ਹੈ। ਇਹ ਕੀ ਪਰਨੀਤ ਕੰਮ ਹੈ? ਜੇ ਤਿਲਕ ਗਈ ਫੇਰ?
ਆਇਓ ਕਿ ਅੰਦਰ ਤਾਂ ਨਹੀਂ ਆਣਾ, ਘਰੇ ਤਾਂ ਨਹੀਂ ਆਣਾ।
ਦੇਖ ਲੈ।
ਅਸੀਂ ਤਾਂ ਜਾਣਾ ਤਾਂ ਨਹੀਂ।
ਤੇ ਤੇਰੀ ਮੰਮੀ ਨੇ ਆਉਣਾ ਕਰਨਾ ਉਧਰੋਂ ਦੀ, ਤੂੰ ਤੈਨੂੰ ਕਿਹਾ ਸਕੂਟਰੀ ਤੇ ਆਇਆ ਕਰ, ਦੁਕਾਨ ਅੱਗੇ ਲਾ ਕੇ ਦੁਕਾਨ ਕੋਲ ਲੈ
ਪਰਨੀਤ,
ਮੈਂ ਸਾਈਡ ਤੇ
ਤੇਰੀ ਮੰਮੀ ਦੇ ਬੁਟੀਕ ਅੱਗੇ ਨਾ ਸਕੂਟਰੀ, ਮੰਮੀ ਨੂੰ ਕਹਿ ਘਰੋਂ ਸਕੂਟਰੀ ਤੇ ਆਇਆ ਕਰੇ ਬੁਟੀਕ ਤੇ।
ਮੈਂ ਦੱਸ
ਨਹੀਂ ਤੇ ਕੋਈ ਮਜ਼ਾਕ ਹੈ? ਹੁਣ ਤੇ ਕਹੇਗਾ ਭੱਜ ਕੇ ਪੈਂਦੇ ਮਾਸੀ।
ਹਾਂ।
ਹਾਏ ਨੀਤ, ਜੇ
ਦੇਖ ਲੈ ਤੁਹਾਨੂੰ।
ਉਹ ਕੁਛ ਨਹੀਂ ਹੁੰਦਾ ਹੈਗਾ, ਮੈਨੂੰ ਪਤਾ, ਮੈਨੂੰ ਪਤਾ
ਗਗਨ ਡਾਂਗ ਫੜ ਲੈ।
ਲਾਨਾ ਬ੍ਰੇਕ, ਲਾਨਾ ਬ੍ਰੇਕ ਕਿ ਨਹੀਂ?
ਮੈਨੂੰ। ਆ ਦੇ, ਆ ਦੇ, ਆ ਦੇ।
ਗਗਨ ਨੇ ਟੋਏ 'ਚ ਜਾਣਾ ਹੀ ਇਹਨੇ।
ਨਹੀਂ ਆਣਾ ਤੂੰ ਪਤਾ।
ਨਹੀਂ ਤੇ ਮੈਂ ਤੈਨੂੰ ਦੱਸਦਾ।
ਦੇਖ ਲੈ ਇਹਦੇ ਕੰਮ ਦੇ ਦੇ। ਬੁਲਟ ਲਿਆ ਨਾ, ਇਹਦੇ ਨਾਲ ਕੀ ਬਣਨਾ?
ਐ ਫਿਰ ਵੀਡੀਓ ਲੋਕੀ ਕਹਿੰਦੇ ਹੁੰਦੇ ਨੇ ਕੋਲ ਖਲੋਤੇ ਸੀ, ਭਲਾ ਇਹਨਾਂ ਨੂੰ ਪਤਾ ਨਹੀਂ ਲੱਗਿਆ।
ਹਾਂ, ਇਹ ਜਦੋਂ ਗੰਦੀ ਲਾਤ ਮੰਨਦੀ ਨਹੀਂ ਤੇ।
ਜਦੋਂ ਝੁੱਡੂ ਜੰਮ ਪੈਣ ਫਿਰ ਨਹੀਂ ਪਤਾ ਲੱਗਦਾ ਹੁੰਦਾ।
ਆਏ ਨਹੀਂ ਤੇ ਝੁੱਡੂ।